ਪਿਆਰ ਭਰੀ ਸਤਿ ਸ੍ਰੀ ਅਕਾਲ ਜੀ ਤੁਹਾਡਾ ਆਪਣਾ ਰੇਸ਼ਮ ਸਿੰਘ ਅੰਮੋਲ ਕਾਫੀ ਸਾਰੇ ਲੋਕ ਕਾਫੀ ਸਾਰੀਆਂ ਸੰਸਥਾਵਾਂ ਔਖੀ ਘੜੀ ਦੇ ਵਿੱਚ ਪੰਜਾਬ ਦੇ ਨਾਲ ਖੜੀਆਂ ਨੇ ਸਾਰਿਆਂ ਦਾ ਧੰਨਵਾਦ ਹੈ ਇੱਕ ਹੋਰ ਸਪੈਸ਼ਲ ਗੱਲ ਮੈਂ ਕਹਿਣੀ ਚਾਹਨਾ ਸਾਡੇ ਹਰਿਆਣੇ ਤੋਂ ਯੂਪੀ ਤੋਂ ਉੱਤਰਾਖੰਡ ਤੋਂ ਰਾਜਸਥਾਨ ਤੋਂ ਬਹੁਤ ਸਾਰੀ ਹੈਲਪ ਪਹੁੰਚ ਰਹੀ ਹੈ ਉਹਨਾਂ ਦਾ ਵੀ ਦਿਲ ਤੋਂ ਧੰਨਵਾਦ ਹੈ ਇੱਕ ਸਪੈਸ਼ਲ ਗੱਲ ਹੈ ਮੈਂ ਤੇ ਮੇਰੇ ਭਰਾ ਡਾਕਟਰ ਨਿਰਮਲ ਸਿੰਘ ਤੇ ਐਡਵੋਕੇਟ ਸਰਵੰਤ ਸਿੰਘ ਆਪਣੇ ਦਸਵੰਦ ਵਿੱਚੋਂ ਜੋ ਕੁਝ ਵੀ ਪੋਸੀਬਲ ਹੋ ਰਿਹਾ ਆਪਾਂ ਕਰ ਰਹੇ ਆ ਤੇ ਨਾ ਮੇਰਾ ਕੋਈ ਅਕਾਊਂਟ ਨੰਬਰ ਹੈ ਨਾ ਮੈਂ ਕਿਸੇ ਨੂੰ ਆਪਣਾ ਸਕੈਨਰ ਦਿੱਤਾ ਹੈ ਮੈਂ ਸਾਰਿਆਂ ਨੂੰ ਰਿਕੁਐਸਟ ਕਰਦਾ ਮੇਰੇ ਨਾਂ ਤੋਂ ਜਾਂ ਕਿਸੇ ਹੋਰ ਨਾਂ ਤੋਂ ਜੇ ਕੋਈ ਸੇਵਾ ਲੈ ਰਿਹਾ ਤਾਂ ਪੈਸੇ ਲੈ ਰਿਹਾ ਤਾਂ ਉਹ ਬਿਲਕੁਲ ਗਲਤ ਗੱਲ ਹੈ ਆਪਾਂ ਇਕੱਲੇ ਹੀ ਜੋ ਜਿੰਨੀ ਸਾਡੀ ਔਕਾਤ ਹੈ ਜੋ ਦਸਵੰਦ ਹੈ ਸਾਡਾ ਉਸੇ ਨੂੰ ਲੈ ਕੇ ਆਪਾਂ ਅੱਗੇ ਵਧ ਰਹੇ ਆ ਇਸ ਕਰਕੇ ਮੈਂ ਸਾਰਿਆਂ ਨੂੰ ਕਹਿ ਰਿਹਾ ਕਿ ਮੇਰਾ ਕੋਈ ਅਕਾਊਂਟ ਨਹੀਂ ਨਾ ਆਪਾਂ ਕਿਸੇ ਤੋਂ ਮਦਦ ਲੈ ਰਹੇ ਆ ਐਸਜੀਪੀਸੀ ਹਰਿਆਣਾ ਐਸਜੀਪੀਸੀ ਪੰਜਾਬ ਖਾਲਸਾ ਐਡ ਔਰ ਹੋਰ ਵੀ ਸੰਸਥਾਵਾਂ ਨੇ ਗਲੋਬਲ ਸਿੱਖ ਹੈਗੀ ਹੈ ਜਾਂ ਲੋਕਲ ਤੁਹਾਡੀਆਂ ਪੰਚਾਇਤਾਂ ਨੇ ਕਿਸਾਨ ਯੂਨੀਅਨਾਂ ਨੇ ਉੱਥੇ ਜਾ ਕੇ ਤੁਸੀਂ ਦਾਨ ਕਰ ਸਕਦੇ ਹੋ ਥੈਂਕ ਯੂ ਸੋ ਮਚ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ ਤੁਹਾਡਾ ਆਪਣਾ ਰੇਸ਼ਮ ਸਿੰਘ ਅਮੋਲ ਕਾਫੀ ਸਾਰੇ ਲੋਕ ਕਾਫੀ ਸਾਰੀਆਂ ਸੰਸਥਾਵਾਂ ਔਖੀ ਘੜੀ ਦੇ ਵਿੱਚ ਪੰਜਾਬ ਦੇ ਨਾਲ ਖੜੀਆਂ ਨੇ ਸਾਰਿਆਂ ਦਾ ਧੰਨਵਾਦ ਹੈ ਇੱਕ ਹੋਰ ਸਪੈਸ਼ਲ ਗੱਲ ਮੈਂ ਕਹਿਣੀ ਚਾਹਨਾ ਸਾਡੇ ਹਰਿਆਣੇ ਤੋਂ ਯੂਪੀ ਤੋਂ ਉੱਤਰਾਖੰਡ ਤੋਂ ਰਾਜਸਥਾਨ ਤੋਂ ਬਹੁਤ ਸਾਰੀ ਹੈਲਪ ਪਹੁੰਚ ਰਹੀ ਹੈ ਉਹਨਾਂ ਦਾ ਵੀ ਦਿਲ ਤੋਂ ਧੰਨਵਾਦ ਹੈ ਇੱਕ ਸਪੈਸ਼ਲ ਗੱਲ ਹੈ ਮੈਂ ਤੇ ਮੇਰੇ ਭਰਾ ਡਾਕਟਰ ਨਿਰਮਲ ਸਿੰਘ ਤੇ ਐਡਵੋਕੇਟ ਸਰਵੰਤ ਸਿੰਘ ਆਪਣੇ ਦਸਬੰਧ ਵਿੱਚੋਂ ਜੋ ਕੁਝ ਵੀ ਪੋਸੀਬਲ ਹੋ ਰਿਹਾ ਆ ਆਪਾਂ ਕਰ ਰਹੇ ਆ ਤੇ ਨਾ ਮੇਰਾ ਕੋਈ ਅਕਾਊਂਟ ਨੰਬਰ ਹੈ ਨਾ ਮੈਂ ਕਿਸੇ ਨੂੰ ਆਪਣਾ ਸਕੈਨਰ ਦਿੰਦਾ ਮੈਂ ਸਾਰਿਆਂ ਨੂੰ ਰਿਕਵੈਸਟ ਕਰਦਾ ਮੇਰੇ ਨਾਂ ਤੋਂ ਜਾਂ ਕਿਸੇ ਹੋਰ ਨਾਂ ਤੋਂ ਜੇ ਕੋਈ ਸੇਵਾ ਲੈ ਰਿਹਾ ਤਾਂ ਪੈਸੇ ਲੈ ਰਿਹਾ ਤਾਂ ਉਹ ਬਿਲਕੁਲ ਗਲਤ ਗੱਲ ਹੈ ਆਪਾਂ ਕੱਲੇ ਹੀ ਜੋ ਜਿੰਨੀ ਸਾਡੀ ਔਕਾਤ ਹੈ ਜੋ ਦਸਵੰਦ ਹੈ ਸਾਡਾ ਉਸੇ ਨੂੰ ਲੈ ਕੇ ਆਪਾਂ ਅੱਗੇ ਵਧ ਰਹੇ ਹਾਂ ਤੇ ਇਸ ਕਰਕੇ ਮੈਂ ਸਾਰਿਆਂ ਨੂੰ ਕਹਿ ਰਿਹਾ ਕਿ ਮੇਰਾ ਕੋਈ ਅਕਾਊਂਟ ਨਹੀਂ ਨਾ ਆਪਾਂ ਕਿਸੇ ਤੋਂ ਮਦਦ ਲੈ ਰਹੇ ਹਾਂ ਐਸਜੀਪੀਸੀ ਹਰਿਆਣਾ ਐਸਜੀਪੀਸੀ ਪੰਜਾਬ ਖਾਲਸਾ ਐਡ ਔਰ ਹੋਰ ਵੀ ਸੰਸਥਾਵਾਂ ਨੇ ਗਲੋਬਲ ਸਿੱਖ ਹੈਗੀ ਹੈ ਯਾ ਲੋਕਲ ਤੁਹਾਡੀਆਂ ਪੰਚਾਇਤਾਂ ਨੇ ਕਿਸਾਨ ਯੂਨੀਅਨਾਂ ਨੇ ਉੱਥੇ ਜਾ ਕੇ ਤੁਸੀਂ ਦਾਨ ਕਰ ਸਕਦੇ ਹੋ ਥੈਂਕ ਯੂ ਸੋ ਮਚ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ ਤੁਹਾਡਾ ਆਪਣਾ ਰੇਸ਼ਮ ਸਿੰਘ ਅੰਮੋਲ ਕਾਫੀ ਸਾਰੇ ਲੋਕ ਕਾਫੀ ਸਾਰੀਆਂ ਸੰਸਥਾਵਾਂ ਔਖੀ ਘੜੀ ਦੇ ਵਿੱਚ ਪੰਜਾਬ ਦੇ ਨਾਲ ਖੜੀਆਂ ਨੇ ਸਾਰਿਆਂ ਦਾ ਧੰਨਵਾਦ ਹੈ ਇੱਕ ਹੋਰ ਸਪੈਸ਼ਲ ਗੱਲ ਮੈਂ ਕਹਿਣੀ ਚਾਹਨਾ ਸਾਡੇ ਹਰਿਆਣੇ ਤੋਂ ਯੂਪੀ ਤੋਂ ਉੱਤਰਾਖੰਡ ਤੋਂ ਰਾਜਸਥਾਨ ਤੋਂ ਬਹੁਤ ਸਾਰੀ ਹੈਲਪ ਪਹੁੰਚ ਰਹੀ ਹੈ ਉਹਨਾਂ ਦਾ ਵੀ ਦਿਲ ਤੋਂ ਧੰਨਵਾਦ ਹੈ ਇੱਕ ਸਪੈਸ਼ਲ ਗੱਲ ਹੈ ਮੈਂ ਤੇ ਮੇਰੇ ਭਰਾ ਡਾਕਟਰ ਨਿਰਮਲ ਸਿੰਘ ਤੇ ਐਡਵੋਕੇਟ ਸਰਵੰਤ ਸਿੰਘ ਆਪਣੇ ਦਸਵੰਦ ਵਿੱਚੋਂ ਜੋ ਕੁਝ ਵੀ ਪੋਸੀਬਲ ਹੋ ਰਿਹਾ ਆਪਾਂ ਕਰ ਰਹੇ ਆਂ ਤੇ ਨਾ ਮੇਰਾ ਕੋਈ ਅਕਾਊਂਟ ਨੰਬਰ ਹੈ ਨਾ ਮੈਂ ਕਿਸੇ ਨੂੰ ਆਪਣਾ ਸਕੈਨਰ ਦਿੱਤਾ ਹੈ ਮੈਂ ਸਾਰਿਆਂ ਨੂੰ ਰਿਕਵੈਸਟ ਕਰਦਾ ਮੇਰੇ ਨਾਂ ਤੋਂ ਜਾਂ ਕਿਸੇ ਹੋਰ ਨਾਂ ਤੋਂ ਜੇ ਕੋਈ ਸੇਵਾ ਲੈ ਰਿਹਾ ਤਾਂ ਪੈਸੇ ਲੈ ਰਿਹਾ ਤਾਂ ਉਹ ਬਿਲਕੁਲ ਗਲਤ ਗੱਲ ਹੈ ਆਪਾਂ ਇਕੱਲੇ ਹੀ ਜੋ ਜਿੰਨੀ ਸਾਡੀ ਔਕਾਤ ਹੈ ਜੋ ਦਸਵੰਦ ਹੈ ਸਾਡਾ ਉਸੇ ਨੂੰ ਲੈ ਕੇ ਆਪਾਂ ਅੱਗੇ ਵਧ ਰਹੇ ਆਂ ਇਸ ਕਰਕੇ ਮੈਂ ਸਾਰਿਆਂ ਨੂੰ ਕਹਿ ਰਿਹਾ ਕਿ ਮੇਰਾ ਕੋਈ ਅਕਾਊਂਟ ਨਹੀਂ ਨਾ ਆਪਾਂ ਕਿਸੇ ਤੋਂ ਮਦਦ ਲੈ ਰਹੇ ਆ ਐਸਜੀਪੀਸੀ ਹਰਿਆਣਾ ਐਸਜੀਪੀਸੀ ਪੰਜਾਬ ਖਾਲਸਾ ਐਡ ਔਰ ਹੋਰ ਵੀ ਸੰਸਥਾਵਾਂ ਨੇ ਗਲੋਬਲ ਸਿੱਖ ਹੈਗੀ ਹੈ ਜਾਂ ਲੋਕਲ ਤੁਹਾਡੀਆਂ ਪੰਚਾਇਤਾਂ ਨੇ ਕਿਸਾਨ ਯੂਨੀਅਨਾਂ ਨੇ ਉੱਥੇ ਜਾ ਕੇ ਤੁਸੀਂ ਦਾਨ ਕਰ ਸਕਦੇ ਹੋ ਥੈਂਕ ਯੂ ਸੋ ਮਚ